इधर वो बाहर ले पास है मेन पे आ जाइए यार मान तेरा बेटा कुछ नहीं होगा आ चलो आ ले करा ले चलो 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 आ ले बेटा क्या बात है हां आ ले बेटा ये लग वो ये लग वो ਸੱਚੀ ਕਿਹਾ ਹਾਂ ਕੋਈ ਨਾ ਕੋਈ ਨਹੀਂ ਕੋਈ ਪੁੱਛਣ ਨੂੰ ਨਹੀਂ ਮੀਨਿਆ ਮੋਇਆ ਨਹੀਂ ਨਾ ਹਾਂਜੀ ਤੇ ਉਹ ਕੈਂਪ ਉਹ ਕੈਂਪ ਚ ਸੀ ਹਾਂਜੀ 27 ਤਰੀਕ ਕੈਂਪ ਚ ਵਰਤ ਸੁਣਵਾਈ ਵੀ ਮੈਨੂੰ ਹੋਈ ਨਹੀਂ ਹਾਂਜੀ ਹਜੇ ਤਾਂ ਕੈਂਪਿੰਗ ਸੁਣਵਾਈ ਵੀ ਕੋਈ ਨਹੀਂ ਉਹਨਾਂ ਨੇ ਪੁੱਛਿਆ ਆ ਸਰਵਣਦਨ ਭੇਜੇ ਦੀ ਲੰਮੀ ਭੇਜੇ ਇਹਨਾਂ ਨੂੰ ਸਾਨੂੰ ਪਤਾ ਨਹੀਂ ਲੱਗਦਾ ਅੱਛਾ ਮੈਨੂੰ ਕੈਂਪ ਚ ਹੋਰ ਵੀ ਸੀਗੇ ਬੰਦੇ ਹਾਂ ਜੀ ਸਾਡੇ ਨਾਮ ਉਨੇ 104 ਬੰਦੇ ਆਏ ਨੇ ਸੱਤ ਤੇ ਅੰਦੀਸ ਵੀ ਤੁਹਾਨੂੰ ਕਿ ਮੁੰਡੇ ਨਾ ਬਿਲਕੁਲ ਮਨਾ ਬਿਲਕੁਲ ਜੇ ਜਦੋਂ ਤੁਸੀਂ ਕੈਂਪ ਚ ਸੀਗੇ ਚਲੋ ਕੋਈ ਦਿਨ ਨਾ ਹੌਲਾ ਕਰੋ ਕੋਈ ਗੱਲ ਨਹੀਂ ਦੁਬਾਰਾ ਕੋਈ ਨਾ ਉਤਾਰ ਰੱਖੀਦਾ ਬੋ ਤਾਂ ਤੈਨੂੰ ਜਦੋਂ ਮੈਂ ਇਹ ਉਹਨਾਂ ਨੇ ਫੋਨ ਪੁੱਛ ਨਹੀਂ ਦਿੱਤਾ ਫੋਨ ਵੀ ਸਾਡੇ ਘਰੇ ਕੋਲੇ ਤੱਕ ਸਾਰਾ ਪੰਨਾ ਚ ਸਭ ਕੁਝ ਲਵਾ ਕੇ ਰੱਖ ਲਿਆ ਸੀ ਬਸ ਇੱਕ ਫੋਲ ਪੇਪਰ ਜਿੰਦੇ ਬੱਚੇ ਨੇ ਫੇਸ ਪੇਲ ਹੋ ਗਿਆ ਫੇਲ ਲਾਈ ਸਾਨੂੰ ਉਹਨਾਂ ਨੇ ਕੋਸ਼ਿਸ਼ ਵੀ ਪੁੱਛਿਆ ਜਾ ਤਾਂ ਪੁੱਛਦੇ ਸੀ ਨਹੀਂ ਹੋਏ ਸਾਰਿਆਂ ਨੂੰ ਚੋਰੀ ਜਾਣਿਆ ਪਤਾ ਨਹੀਂ ਚੰਗਾ ਜਦੋਂ ਸਾਨੂੰ ਪਲੇਨ 'ਚ ਬਿਠਾਇਆ ਆਰਮੀਆ ਦਾ ਪਲੇਨ ਸੀ ਤੇ ਉਥੇ ਬੈਗ ਤੇ ਟੈਗਲ ਕੇ ਵਿਖੇ ਕੀ ਹੰਬਰ ਸਰ ਦੇ ਫਿਰ ਸਾਨੂੰ ਪਤਾ ਕਿ ਸਾਨੂੰ ਕਿੱਥੇ ਤੇ ਰਿਪੋਰਟੇਸ਼ਨ ਲਾਤੀ ਫਤ ਸਭ ਚਲ ਚਲ ਕੋਈ ਨਹੀਂ ਕੋਈ ਨਾ ਹੋਰ ਦੇ ਨਾਲ ਹੀ ਬੜਾ ਸਾਰਾ ਕੁਝ ਦਿੱਤਾ ਦੇ ਤੇ ਉਹ ਗੱਲਿਆ ਵੀ ਨਵੀਂ ਨਵੀਂ ਸਰਕਾਰ ਬਣੀ ਆ ਉਹਨਾਂ ਨੇ ਕੋਈ ਪੋਲ ਕੋਈ ਨਹੀਂ ਟੱਕੇ ਪਾਉਂਦੇ ਹਾਂਜੀ ਦੋ ਵਾਰ ਲੀਗਲ ਟਰਾਈ ਕੀਤਾ ਦਾ ਕੈਨੇਡਾ ਦਾ ਵਕੀਲ ਤੇ ਹੋਇਆ ਕੀਤਾ ਲਾਸਟ ਚਾਂਸ ਆ ਚੁੱਕਿਆ ਨਹੀਂ ਤੇ ਅਸੀਂ ਠੋਕੀ ਨਹੀਂ ਸੀ ਪਰ ਦੇਖਣਾ ਉਹ ਤੋਂ ਗੇਮ ਮੁੱਕਦੀ ਮੁੱਕਦੀ ਕੋਈ ਨਹੀਂ ਦਿੱਕਤੀ ਅਸੀਂ ਵਾਪਸ ਆ ਗਏ ਫਿਰ ਉੱਥੋਂ ਮੈਡਿਕ ਕਿਹੜਾ ਹਫਤਾ ਰੇ ਫਿਰ ਸਨ ਉਹਨਾਂ ਨੇ ਸਲਵਾ ਡੋਰ ਤੇ ਜਾਂ ਸਲਵਾ ਡੋਰ ਤੋਂ ਫਿਰ ਟੈਕਸੀਆਂ ਦੇ ਉੱਧਰ ਆਏ ਹਾਂ ਬਾਰਡਰ ਕ੍ਰੋਸ ਕੀਤਾ ਘਾਟਾ ਮਾਲ ਟੈਂਪੋਰਨਟ ਮੁੱਕੀ ਕੋਈ ਸੀ ਫਿਰ ਉਹਨਾਂ ਨੂੰ

ਠੀਕ ਹੈ ਠੀਕ ਹੈ ਜਲਦੀ ਜੁੜਾ ਕਰਨਾ ਪਰ ਤਾਂ ਕੋਈ ਕੁਝ ਨਹੀਂ ਕਰੀ ਥੈਂਕ ਯੂ ਸਰ ਜੀ ਅਮੈਕਾ ਵੀਚੂ ਰਿਪੋਰਟ ਹੋ ਕੇ ਬਹੁਤ ਸਾਰੇ ਲੋਕ ਵਾਪਸ ਆਏ ਜੀ ਨਾ ਕਿ ਤੁਸੀਂ ਵੀ ਸ਼ਾਮਲ ਹੋ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿਦਾਂ ਭੇਜਿਆ ਵੇ ਸਾਨੂੰ ਚੋਰੀ ਚੜਾਏ ਨੇ ਕਿੰਨੇ ਸਮੇਂ ਤੋਂ ਤੁਸੀਂ ਜੀ ਮੀਨਾ ਹੋ ਗਏ ਹਾਂ ਜੀ ਹਾਂ ਜੀ ਕਿੰਨੇ ਕੋਈ ਨਹੀਂ ਆਤੇ ਮੇਰਾ ਬੇਟਾ ਤੇ ਕੀ ਕਾਰਨ ਬਣਿਆ ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ ਕੁਛ ਨਹੀਂ ਨਾ ਕੋਈ ਬਿਆਨ ਹੋਈ ਕੁਛ ਨਹੀਂ ਰੀਜ਼ਨ ਦੱਸਿਆ ਸੰਤੇ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰਨ ਲੈ ਕੋਈ ਹਾਂ ਗਏ ਸੀ ਡਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਆਪਾਂ ਮੰਨ ਲਿਆ ਇਹ ਗੱਲਬਾਤ ਹੀ ਕੁਛ ਨਹੀਂ ਦੱਸਿਆ ਤੁਹਾਡਾ ਪੱਕੇ ਗਲਤ ਲੱਗਦਾ ਕਿ ਲੋਕੜੀ ਜਾਰ ਕੋਈ ਨਹੀਂ ਆਇਆ ਇਸ ਤਰ੍ਹਾਂ ਉੱਥੇ ਕੈਂਪਸ 'ਚ ਸਾਨੂੰ ਲੈ ਗਏ ਸੀ ਉੱਥੇ ਸਾਰੇ ਨੋ ਪਤਾ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ ਤਨਉਤ ਇੰਡੀਆ ਲੈ ਕੇ ਜਿਗਾਉਣਾ ਸੀ ਉਦੋਂ ਉਹਨੇ ਕੀ ਕੀਤਾ ਕੁਛ ਨਹੀਂ ਕੀਤਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਉੱਥੋਂ 104 ਜਣੇ ਵਾਪਸ ਆਏ ਲੇਡਿਸ ਕਿਹ ਕਰ ਲ ਤੁਸੀਂ ਨਹੀਂ ਹੋਰ ਵੀ ਹੈਗੇ ਅਸੀਂ ਸੱਤ ਪਿਆਮੇ ਸੀ ਬਾਕੀ ਲੇਡਿਸ ਸਿੰਗਲ ਸੀ ਸਿੰਗਲ ਮੁੰਡੇ ਅਮਰੀਕਾ ਤੋਂ ਰਿਪੋਰਟ ਆਇਆ ਕਿੰਨੇ ਮੈਂਬਰ ਐ ਇਸ ਆਪੀਨੀਅਨ ਕੋਰ ਉੱਪਰ ਜਿਹੜਾ ਅੱਜ ਚਲਿਆ ਆ। ਅ ਜਿਹੜੇ ਅ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਆਪ ਸਾਰੇ ਰਿਪੋਰਟ ਤੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀਗੇ। ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 60% ਸੀਗੇ। ਜਿਹੜੇ ਸਾਡੇ ਟੀਐਸਪੀ ਹਮਿਸਾਈਡ ਸ਼੍ਰੀ ਦਰਜੀਤ ਸਿੰਘ ਜੀ ਬੂਥਲਾ ਤੋਂ ਉਹ ਉਹ ਨੰਬਰ ਸਾਰੇ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬੂਜਨਾ ਸੰਬੰਧਤ ਸੀਗੇ ਪਲੱਸ ਸਬੂਜਨਾ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਦੇ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫੈਕਟ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰ ਫੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰ ਫੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟਕਮਾ ਹੱਲ ਕਰਾ ਦੇ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਕਸੈਪਟ ਕੀਤਾ ਔਰ ਸੁਰੱਖਿਆ ਹਾਲਤ ਦੇ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਤੋਂ ਆਏ